ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ।
ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ। ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ। ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ। ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਮ- ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ।
ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ।